ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਅੱਜ ਫਿਲੌਰ ਦੇ ਪਿੰਡ ਰਾਮਗੜ੍ਹ ਅਤੇ ਨੰਗਲ ਵਿਖੇ Vulnerable ਬੂਥਾਂ ਵਿਖੇ ਵੋਟਰਾਂ ਨੂੰ ਆਉਣ ਵਾਲੀਆਂ ਵੋਟਾਂ ਬਾਰੇ ਜਾਗਰੂਕ ਕੀਤਾ ਗਿਆ। ਫਿਲੌਰ ਤੀਹ ਐਸਡੀਐਮ ਸਰਦਾਰ ਅਮਨਪਾਲ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹਨਾਂ ਬੂਥਾਂ ਵਿਖੇ ਵੋਟਰਾਂ ਨੂੰ ਜਾਗਰੂਕ ਕੀਤਾ। ਇਸ ਮੌਕੇ ਬਲਜਿੰਦਰ ਸਿੰਘ ਤਹਿਸੀਲਦਾਰ, ਪ੍ਰਿੰਸੀਪਲ ਕਮ ਨੋਡਲ ਅਫਸਰ ਸਰਦਾਰ ਸਤਵਿੰਦਰਪਾਲ ਸਿੰਘ, ਨਾਇਬ ਤਹਿਸੀਲਦਾਰ ਸੁਨੀਤਾ ਖਿੱਲਨ, ਸੈਕਟਰ ਅਫਸਰ ਮਨਿੰਦਰ ਸਿੰਘ, ਬੀਡੀਓ ਮੈਡਮ ਰਜਿੰਦਰ ਕੌਰ, ਪ੍ਰਦੀਪ ਕੁਮਾਰ, ਹੰਸਰਾਜ ਅਤੇ ਪਿੰਡਾਂ ਦੀ ਸਮੂਹ ਪੰਚਾਇਤ ਅਤੇ ਮੋਹਤਬਰ ਸੱਜਣ ਮੌਜੂਦ ਸਨ। ਇਸ ਮੌਕੇ ਸਭ ਨੇ ਵੋਟਰਾਂ ਨੂੰ ਆਪਣੀ ਵੋਟ ਦਾ ਇਸਤੇਮਾਲ ਬਿਨਾਂ ਕਿਸੇ ਲੋਭ ਲਾਲਚ, ਜਾਤੀ ਧਰਮ ਤੋਂ ਉੱਪਰ ਉੱਠ ਕੇ ਕਰਨ ਬਾਰੇ ਕਿਹਾ ਅਤੇ ਨਾਲ ਇਹ ਵੀ ਦੱਸਿਆ ਕਿ ਕਿਵੇਂ ਅਸੀਂ ਘਰ ਬੈਠ ਕੇ ਆਪਣੀ ਵੋਟ ਬਣਾ ਸਕਦੇ ਹਾਂ ਅਤੇ ਆਪਣੀ ਵੋਟ ਵਿੱਚ ਸੁਧਾਰ ਵੀ ਕਰ ਸਕਦੇ ਹਾਂ, ਇਸ ਬਾਰੇ ਵੀ ਜਾਗਰੂਕ ਕੀਤਾ ਗਿਆ।
ਅੱਜ ਵੋਟਰ ਜਾਗਰੂਕਤਾ ਮਿਸ਼ਨ ਤੀਹ ਫਿਲੌਰ ਦੇ ਵਿੱਚ ਜਿਹੜਾ ਕੀਤਾ ਗਿਆ। ਇਸ ਦੇ ਵਿੱਚ ਦੋ ਲੋਕੇਸ਼ਨਾਂ ਜਿਹੜੀਆਂ ਕਵਰ ਕੀਤੀਆਂ, ਇੱਕ ਜਿਹੜੀ ਹੈ ਰਾਮਗੜ੍ਹ ਪਿੰਡ, ਦੂਸਰਾ ਨੰਗਲ ਪਿੰਡ ਜਿਹੜਾ ਹੈ ਇਹ ਕਵਰ ਕੀਤਾ ਗਿਆ। ਇਸ ਦੇ ਵਿੱਚ ਇਹ ਜਿਹੜੇ ਬੂਥ, ਦੋਨੇ ਬੂਥ ਨੇ ਇੱਥੇ ਤੇ ਚ- ਪੰਜ ਬੂਥ ਨੇ ਜਿਹੜੇ Vulnerable ਦੇ ਵਿੱਚ ਆਉਂਦੇ ਆ, ਸੈਂਸਿਟਿਵ ਬੂਥ ਬੂਥ ਨੇ। ਉੱਥੇ ਜਿਹੜੇ ਆ ਅਹ, ਜਿਹੜੇ ਆਮ ਪਬਲਿਕ ਸੀਗੀ ਜਾਂ ਮੋਹਤਬਰ ਬੰਦੇ ਆ, ਉਹਨਾਂ ਨੂੰ ਸੱਦਿਆ ਗਿਆ ਤੇ ਉਹਨਾਂ ਨਾਲ ਜਿਹੜੀਆਂ ਵੋਟਰ ਜਿਹੜੀ ਜਾਗਰੂਕਤਾ ਮਿਸ਼ਨ ਬਾਰੇ ਦੱਸਿਆ ਗਿਆ ਕਿ ਵੋਟ ਕਿਵੇਂ ਬਣਾਉਣੀ ਆ, ਕਿਵੇਂ ਪਾਉਣੀ ਆ ਤੇ ਆਪਾਂ ਜਿਹੜੀ ਇੱਥੇ ਸ਼ਾਂਤੀ ਬਣਾਈ ਰੱਖਣੀ ਆ। ਆਸ ਹੈ ਕਿ ਇਹ ਜਿਹੜੇ ਲੋਕ ਆ, ਜਿਹੜੀ ਇਸ ਵਾਰ ਸੱਤਰ ਪਾਰ ਦਾ ਨਾਅਰਾ ਮਿਲਿਆ ਹੈ, ਉਸ ਦੇ ਵਿੱਚ ਵੀ ਜਿਹੜਾ ਹੈ ਸਾਨੂੰ ਕਾਮਯਾਬੀ ਮਿਲੇਗੀ ਤੇ ਇਹ ਜਿਹੜਾ ਤਿਉਹਾਰ ਆ, ਵੋਟਾਂ ਦਾ ਤਿਉਹਾਰ, ਇਹ ਤਿਉਹਾਰ ਬਣ ਕੇ ਰਹੇਗਾ।